ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਸਭ ਗੁਰੂ ਕਾ ਨਾਮ ਹੀ ਨਾਮ ਸੁਣਨਾ, ਇਹਦਾ ਨਾਮ ਹੈ ਅਨਹਤ ਵਾਜੇ। ਤੱਤ ਤੇ ਆਪਣੇ ਜਿੰਨੇ ਤੱਤ ਹਨ ਇਹਨਾਂ ਵਿੱਚੋਂ ਵੀ ਜਾਪ ਸੁਣਨਾ। ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਤੇ ਆਵੈ ਰਾਮ। ਤੱਤਾਂ ਵਿੱਚੋਂ ਧਰਤੀ ਆਕਾਸ਼ ਪਤਾਲ ਵਿੱਚੋਂ ਸਿਮਰਨੀ ਸਿਮਰਨ ਸੁਣਨਾ, ਉਸ ਅਵਸਥਾ ਦਾ ਨਾਮ ਹੈ ਅਨਹਤ ਧੁਨ ਵਾਜੈ ਨਿਤ ਵਾਜੇ। ਸੱਚਖੰਡ ਵਾਸੀ ਸੰਤ ਬਾਬਾ ਸੁੰਦਰ ਸਿੰਘ ਜੀ ਬਿਮਾਰ ਲੁਧਿਆਣੇ ਹਸਪਤਾਲ ਦੇ ਵਿੱਚ ਨੇ। ਸਿਵਲ ਸਰਜਨ ਦੀਵਾਨ ਸਿੰਘ ਜੀ ਚੀਫ ਖਾਲਸਾ ਦੀਵਾਨ ਦੇ ਪਹਿਲੇ ਆਨਰੇਰੀ ਸੈਕਟਰੀ ਉੱਥੇ ਪਹੁੰਚ ਗਏ। ਬਹੁਤੇ ਅਭਿਆਸ ਵਾਲੇ ਤੇ ਭਾਗਾਂ ਵਾਲੇ। ਜਾ ਕੇ ਪਹੁੰਚਣ ਤੋਂ ਫਤਿਹ ਗਜਾਈ, ਮਹਾਂਪੁਰਖੋ ਕੀ ਹਾਲ ਹੈ? ਕਹਿੰਦੇ ਕਲਗੀਧਰ ਦੀ ਕਿਰਪਾ ਹੈ। ਸਰੀਰ ਦਾ ਕੀ ਹਾਲ ਹੈ? ਕਹਿੰਦੇ ਸਰੀਰ ਤਾਂ ਨਾਸਵੰਤੀ ਹੈ, ਸਰੀਰ ਤਾਂ ਜਿਹੋ ਜਿਹਾ ਹੈ ਪਰ ਗੁਰੂ ਕੀ ਕਿਰਪਾ ਹੈ। ਜੀ ਕੋਈ ਬਚਨ ਸੁਣਾਓ। ਕਹਿੰਦੇ ਤੁਸੀਂ ਡਾਕਟਰ ਸਾਹਿਬ ਸੁਣਾਓ। ਕਹਿੰਦੇ ਜੀ ਮੈਨੂੰ ਪਤਾ ਹੈ ਕਿ ਜਿੰਨਾ ਚਿਰ ਮੈਂ ਕੋਈ ਗੱਲ ਨਾ ਛੇੜੀ ਤੁਸੀਂ ਸੁਣਾਉਣੀ ਨਹੀਂ। ਬ੍ਰਹਮ ਗਿਆਨੀ ਢੋਲ ਵਰਗਾ ਹੁੰਦਾ ਹੈ, ਭਾਵ ਕੀ ਢੋਲ ਭਾਵੇਂ ਸੈਂਕੜੇ ਬਾਰੇ ਪਿਆਰੇ ਵਿੱਚ ਜਦੋਂ ਤੱਕ ਡੱਗਾ ਨਾ ਮਾਰੀ ਉਹਦੇ ਚ ਆਵਾਜ਼ ਨਹੀਂ ਆਉਂਦੀ। ਪਰਮੇਸ਼ਰ ਦੇ ਪਿਆਰੇ ਨੂੰ ਜਦੋਂ ਤੱਕ ਕੋਈ ਸੰਕਲਪ ਨਾ ਕਰੀਏ ਉਹ ਕੋਈ ਬੋਲ ਕੇ ਗੱਲ ਨਹੀਂ ਦੱਸਦਾ, ਸਮਝਦਾ ਕੀ ਐਵੇਂ ਬੋਲਣਾ। ਕਹਿੰਦੇ ਜੀ ਮੇਰੇ ਤੇ ਗੁਰੂ ਕੀ ਕਿਰਪਾ, ਗੱਲ ਉਹਨਾਂ ਨੇ ਸੱਚੀ ਦੱਸੀ ਕਿ ਜਦੋਂ ਮੈਂ ਕਾਰ ਤੇ ਚੜ੍ਹ ਕੇ ਇਹਨੂੰ ਭਜਾਉਂਦਾ ਹਾਂ, ਇਸ ਦੀ ਇੰਜਣ ਦੀ ਆਵਾਜ਼ ਘੂੰ ਘੂੰ ਦੀ ਬਜਾਏ ਇਹਦੇ ਵਿੱਚੋਂ ਆਵਾਜ਼ ਆਉਂਦੀ ਹੈ ਧੰਨ ਗੁਰੂ ਨਾਨਕ ਵਾਹਿਗੁਰੂ। ਮਹਾਂਪੁਰਖ ਕਹਿਣ ਲੱਗੇ ਧੰਨ ਹੋ ਤੁਸੀਂ ਡਾਕਟਰ ਸਾਹਿਬ, ਮੇਰੇ ਤੇ ਵੀ ਕਿਰਪਾ ਕਰੋ ਕਿਤੇ ਮੈਨੂੰ ਵੀ ਉਹ ਸੁਣਾ ਦਿਓ। ਕਹਿੰਦੇ ਜੀ ਹੁਣ ਇਉਂ ਨਾ ਕਰੋ, ਜੇ ਮੈਂ ਤੁਹਾਡੇ ਕੋਲ ਦਿਲ ਦਾ ਪਰਦਾ ਖੋਲ੍ਹਿਆ ਤੇ ਤੁਸੀਂ ਵੀ ਕਿਰਪਾ ਕਰੋ। ਕਹਿਣ ਲੱਗੇ ਨਹੀਂ ਡਾਕਟਰ ਸਾਹਿਬ, ਅਸੀਂ ਤਾਂ ਰੋਗ ਦੇ ਗਰਸੇ ਪਏ ਹਾਂ, ਸੋ ਜੋ ਕੁਛ ਹੈਗੇ ਤੇਰੇ ਮੂਹਰੇ ਬੈਠੇ ਹੈ। ਕਹਿੰਦੇ ਨਹੀਂ ਜੀ ਕਿਰਪਾ ਕਰੋ, ਮੈਂ ਬਾਬਾ ਸ਼ਾਮ ਸਿੰਘ ਜੀ ਸੱਚਖੰਡ ਵਾਸੀਆਂ ਦੇ ਮੌਕੇ ਵੀ ਕਹਿੰਦੇ ਜਦੋਂ ਸੱਚਖੰਡ ਨੂੰ ਚੱਲੇ ਸੀ ਉਹਨਾਂ ਕੋਲ ਵੀ ਗਿਆ ਸੀ, ਜਿਨ੍ਹਾਂ ਨੇ 70 ਸਾਲ ਸਰੰਦੇ ਨਾਲ ਹਰਿਮੰਦਰ ਸਾਹਿਬ ਕੀਰਤਨ ਕੀਤਾ। ਕਹਿੰਦੇ ਬਾਬਾ ਅਤਲ ਸਿੰਘ ਸਾਹਿਬ ਮਸਤੂ ਵਾਲਿਆਂ ਦੇ ਵੀ ਅਖੀਰੀ ਦਰਸ਼ਨ ਕੀਤੇ, ਤੇ ਤੁਸੀਂ ਵੀ ਸੱਚਖੰਡ ਨੂੰ ਜਾ ਰਹੇ ਜੇ, ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਬਚਨ ਦੱਸੋ। ਮਹਾਂਪੁਰਖ ਬੜੇ ਗਹਿਰ ਗੰਭੀਰ ਸਨ। ਕਹਿਣ ਲੱਗੇ ਡਾਕਟਰ ਸਾਹਿਬ ਤੁਸੀਂ ਸਾਡੇ ਸਰੀਰ ਦਾ ਮੁਆਇਨਾ ਕਰਨ ਆਏ ਜੇ, ਟੂਟੀਆਂ ਕੰਨਾਂ ਨੂੰ ਲਾ ਕੇ ਸਾਡੇ ਸਰੀਰ ਨੂੰ ਵੇਖੋ ਰੋਗ ਕਿੱਥੇ ਹੈ।
ਡਾਕਟਰ ਸਾਹਿਬ ਪਹਿਲਾਂ ਨਹੀਂ ਮੰਨਦੇ। ਮਹਾਂਪੁਰਖ ਕਹਿਣ ਲੱਗੇ ਵੇਖੋ ਤਾਂ ਸਹੀ ਤੁਸੀਂ। ਖਾਲਸਾ ਜੀ ਕੰਨਾਂ ਨੂੰ ਟੂਟੀਆਂ ਲਾ ਕੇ ਸਰੀਰ ਨੂੰ ਲਾਈਆਂ ਨੇ, ਜਿੱਥੇ ਉਹ ਟੂਟੀ ਜੀ ਲਾਈ ਹੈ, ਨਹੀਂ ਡਾਕਟਰ ਨੂੰ ਚੇਤਾ ਤੇ ਨਹੀਂ ਸੰਤਾਂ ਨੂੰ ਚੇਤਾ, ਜਿੱਥੇ ਟੂਟੀ ਲੱਗੀ ਉੱਥੇ ਲੱਗੀ ਹੀ ਰਹਿ ਗਈ। ਮਹਾਂਪੁਰਖਾਂ ਨੇ ਫਿਰ ਹਿਲਾਇਆ ਜਿਵੇਂ ਕਿਸੇ ਨੂੰ ਸੁੱਤੇ ਪਏ ਨੂੰ ਜਗਾਈਦਾ ਹੈ। ਕਹਿੰਦੇ ਡਾਕਟਰ ਸਾਹਿਬ ਦੂਜੇ ਥਾਂ ਵੀ ਲਾ ਕੇ ਵੇਖੋ। ਸਾਰੇ ਸਰੀਰ ਤੇ ਟੂਟੀਆਂ ਲਾ ਕੇ ਵੇਖੀਆਂ, ਮੂੰਹੋਂ ਨਿਕਲਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਵਾਹਿਗੁਰੂ ਗੋਬਿੰਦ ਸਿੰਘ ਸਾਹਿਬ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਡਾਕਟਰ ਸਾਹਿਬ ਮਸਤ ਹੋ ਗਏ ਨੇ। ਕਹਿਣ ਲੱਗੇ ਵਾਹ ਓਏ ਖਾਲਸਾ, ਤੇਰਾ ਤਖੱਲਸ ਖਾਲਸਾ ਸੁਣਿਆ ਸੀ, ਠੀਕ ਖਾਲਸਾ ਹੈ। ਮਹਾਂਪੁਰਖ ਕਹਿੰਦੇ ਨੇ ਰੋਗ ਕੀ ਹੈ? ਕਹਿਣ ਲੱਗੇ ਨਾ ਕੋਈ ਬਿਮਾਰੀ ਤੇ ਨਾ ਕੋਈ ਇਲਾਜ, ਕੋਈ ਚੀਜ਼ ਵੀ ਨਹੀਂ। ਖਾਲਸਾ ਜੀ ਜਿੱਥੇ ਵੀ ਟੂਟੀ ਲਾਈ ਉੱਥੇ ਰੋਮ ਰੋਮ ਵਿੱਚੋਂ ਵਾਹਿਗੁਰੂ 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 ਦਾ ਜਾਪ ਸੁਣਿਆ ਸੀ। ਇਹ ਕਿਸੇ ਗੁਰਸਿੱਖ ਦੀ ਅਵਸਥਾ ਹੈ। ਇਹਦਾ ਨਾਮ ਹੈ ਅਨਹਤ ਧੁਨ ਵਾਜੈ ਨਿਤ ਵਾਜੇ, ਨਾਸ ਤੋਂ ਰਹਿਤ ਧੁਨੀ ਵਾਲੇ ਵਾਜੇ ਗੁਰੂ ਕੇ ਪਿਆਰਿਆਂ ਦੇ ਹਿਰਦੇ ਵਿੱਚ ਵੱਜ ਪੈਂਦੇ ਹਨ। ਇੱਥੇ ਆਏ ਸਨ ਮਹਾਂਪੁਰਖ ਹੋ ਗਏ ਬਿਮਾਰ, ਉਦੋਂ ਗੁਰਦੁਆਰਾ ਬਣਦਾ ਸੀ ਤੇ ਥੱਲੇ ਡਾਕਟਰ ਕੋਲ ਲੈ ਗਏ। ਡਾਕਟਰ ਕਹਿੰਦਾ ਬੈਠ ਜਾਓ, ਕਹਿੰਦੇ ਨਹੀਂ ਇੱਥੇ ਤੰਬਾਕੂ ਪੀਣ ਵਾਲੇ ਬਹਿੰਦੇ, ਮੈਂ ਨਹੀਂ ਬਹਿਣਾ। ਦੋ ਤਿੰਨ ਵਾਰੀ ਕਿਹਾ, ਉਹ ਖਫੇ ਹੋ ਗਿਆ ਡਾਕਟਰ। ਕਹਿਣ ਲੱਗਾ ਮੈਂ ਬਿਠਾ ਲਾਂਗਾ, ਟੀਕਾ ਲਾਇਆ। ਕਹਿਣ ਲੱਗਾ ਹੁਣੇ ਬਿਠਾ ਲਾਂਗਾ। ਕਹਿੰਦਾ ਦੱਸੋ ਕੀ ਹਾਲ ਹੈ? ਕਹਿੰਦੇ ਮਾਮੂਲੀ ਜਿਹਾ ਅਮਲ ਵਾਲਾ ਤੇਰਾ ਟੀਕਾ, ਸਾਡਾ ਕੀ ਵਿਗੜਨ ਲੱਗਾ ਹੈ। ਦੂਜੀ ਬਾਂਹ 'ਚ ਲਾਤਾ, ਤੀਜੀ ਵਾਰੀ ਫੇਰ ਲਾਤਾ, ਚੌਥਾ ਲਾਇਆ। ਮਹਾਂਪੁਰਖ ਕਹਿਣ ਲੱਗੇ ਤੇਰੇ ਟੀਕੇ ਨਹੀਂ ਸਾਨੂੰ ਬਿਠਾ ਸਕਦੇ, ਅਸੀਂ ਵਾਪਸ ਚਲੇ ਜਾਣਾ। ਦਾਸ ਤਾਂ ਅੰਗੂਠਾ ਲਵਾਇਆ। ਕਹਿਣ ਲੱਗਾ ਇਹਨਾਂ ਨੇ ਰਾਤ ਨਹੀਂ ਕੱਟਣੀ, ਤੂੰ ਗਲਤੀ ਕਰ ਰਿਹਾ, ਵਾਪਸ ਲਿਜਾ ਰਿਹਾ। ਇੱਥੋਂ ਦੀ ਗੱਲ ਹੀ ਹੈ, ਗੁਰਦੁਆਰਾ ਦਾਦਰ ਬਣ ਰਿਹਾ ਸੀ ਉਦੋਂ। ਮੈਂ ਬੇਨਤੀ ਕੀਤੀ ਕਿ ਅੱਜ ਹੈ ਲੋਹੜੀ, ਭਲਕੇ ਹੈ ਮਾਘੀ, ਇਹਨਾਂ ਨੇ 40 ਮੁਕਤਿਆਂ ਦੀ ਸ਼ਹੀਦੀ ਜ਼ਰੂਰ ਸੁਣਾਉਣੀ ਹੈ ਮੁਕਤਸਰ ਸਾਹਿਬ ਦੀ। ਭਲਕੇ ਡਾਕਟਰ ਸਾਹਿਬ 8 ਤੋਂ 9 ਵਜੇ ਇਹਨਾਂ ਦੇ ਰਸਨਾ ਤੋਂ ਆ ਕੇ ਭਾਸ਼ਣ ਸੁਣ ਲਈ, ਕਥਾ ਕਰਨਗੇ। ਉਹ ਮੈਨੂੰ ਬੋਲਿਆ ਕਿ ਤੂੰ ਬਹੁਤਾ ਹੀ ਪਾਗਲ ਹੈ ਜੋ ਬੋਲ ਰਿਹਾ ਹੈ। ਮੈਂ ਕਿਹਾ ਚੰਗਾ ਭਾਈ ਭਲਕੇ ਵੇਖੀ। ਡਾਕਟਰ ਨੂੰ ਉਚੇਚਾ ਆਇਆ ਔਰ ਆਉਂਦੇ 40 ਮੁਕਤਿਆਂ ਦੀ ਸ਼ਹੀਦੀ ਮਹਾਂਪੁਰਖ ਸੁਣਾ ਰਹੇ ਸਨ ਪੂਰੇ ਜੋਬਨ ਵਿੱਚ। ਉਸ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਡਾਕਟਰ ਕਹਿਣ ਲੱਗਾ ਪਤਾ ਨਹੀਂ ਇਹ ਕੌਣ ਲੋਕ ਨੇ, ਨਾ ਇਹਨਾਂ ਨੂੰ ਕੋਈ ਬਿਮਾਰੀ ਤੇ ਨਾ ਇਹਨਾਂ ਦਾ ਕੋਈ ਇਲਾਜ। ਖਾਲਸਾ ਜੀ ਇਹ ਗੁਰਮੁਖਾਂ ਦੀ ਅਵਸਥਾ ਹੈ, ਗੁਰਸਿੱਖ ਦੀ ਅਵਸਥਾ ਹੈ ਕਿਸੇ ਦੀ। ਇਹਦਾ ਨਾਮ ਹੈ ਅਨਹਤ ਵਾਜੇ। ਕੰਨਾਂ ਵਿੱਚ ਘੂੰ ਘੂੰ ਤਾਂ ਆ ਮੋਟਰ ਦੀ ਵੀ ਸੁਣ ਲਈਏ, ਇਹ ਕੋਈ ਅਨਹਤ ਵਾਜੇ ਥੋੜੇ ਹੈ। ਨਾਸ ਤੋਂ ਰਹਿਤ ਸਿਮਰਨ ਹੋਣਾ ਇੱਕ ਰਸ ਹਿਰਦੇ ਵਿੱਚ, ਹਰ ਮੌਕੇ ਤੇ ਊਠਤ ਬੈਠ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ, ਨਿਤ ਵਾਜੇ ਗੁਰੂ ਕੇ ਸਿਮਰਨ ਭਜਨ ਦੇ ਵੱਜਦੇ ਹਨ।